ਈਟੋਬੀਕੋ ਦੇ ਵਿੱਚ ਸਥਿਤ ਸਵੀਟ ਮਹਿਲ ਰੈਸਟੋਰੈਂਟ, ਜਿਸ ਤੇ ਸਾਰੇ ਜ਼ਰੂਰ ਵਿਜ਼ਿਟ ਕਰਦੇ ਹੋਣਗੇ ਤੇ ਨਾਮ ਤਾਂ ਸਾਰਿਆਂ ਨੇ ਜ਼ਰੂਰ ਸੁਣਿਆ ਹੀ ਹੋਵੇਗਾ। ਉੱਥੋਂ ਦੇ ਮਾਲਕ ਸਰਦਾਰ ਸੁਖਰਾਜ ਕੰਗ ਦੀ ਹਾਲ ਹੀ ਦੇ ਵਿੱਚ ਪੱਚੀਵੀਂ ਐਨੀਵਰਸਰੀ ਲੰਘ ਕੇ ਗਈ ਹੈ, ਜੋ ਕਿ ਬਹੁਤ ਹੀ ਧੂਮਧਾਮ ਦੇ ਨਾਲ ਮਨਾਈ ਗਈ ਹੈ। ਇਸ ਮੌਕੇ ਕਈ ਵੱਡੇ ਵੱਡੇ ਪਤਵੰਤੇ ਸੱਜਣ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ। ਹੋਰ ਇਸ ਪ੍ਰੋਗਰਾਮ ਦੇ ਵਿੱਚ ਕੀ ਕੁਝ ਹੋਇਆ, ਕੌਣ-ਕੌਣ ਪਹੁੰਚਿਆ, ਇਸ ਖਬਰ ਦੇ ਵਿੱਚ ਦੱਸਦੇ ਹਾਂ। ਈਟੋਬੀਕੋ ਵਿੱਚ ਸਵੀਟ ਮਹਿਲ ਰੈਸਟੋਰੈਂਟ ਦੇ ਮਾਲਕ ਸੁਖਰਾਜ ਸਿੰਘ ਕੰਗ ਨੇ ਹਾਲ ਹੀ ਵਿੱਚ ਆਪਣੇ ਵਿਆਹ ਦੀ ਪੱਚੀਵੀਂ ਵਰ੍ਹੇਗੰਢ ਬਹੁਤ ਹੀ ਧੂਮਧਾਮ ਨਾਲ ਮਨਾਈ। Celebration ਸਮਾਰੋਹ ਚੌਵੀ ਨਵੰਬਰ ਨੂੰ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ ਵਿਖੇ ਹੋਇਆ, ਜਿੱਥੇ ਕਿ ਸੁਖਰਾਜ ਕੰਗ ਆਪਣੀ ਧਰਮ ਪਤਨੀ ਸਰਦਾਰਨੀ ਜਗਮੀਤ ਕੌਰ ਕੰਗ ਨਾਲ ਤਿਆਰ ਹੋ ਕੇ ਪਹੁੰਚੇ। Celebration ਵਿੱਚ ਸ਼ਾਮਲ ਹੋਏ ਮਹਿਮਾਨਾਂ ਵੱਲੋਂ ਜੋੜੇ ਨੂੰ ਖੂਬ ਵਧਾਈਆਂ ਦਿੱਤੀਆਂ ਗਈਆਂ। ਇਸ ਸੋਹਣੇ ਪਲ ਨੂੰ ਸੈਲੀਬ੍ਰੇਟ ਕਰਨ ਲਈ ਲਗਭਗ ਪੰਜ ਸੌ ਦੇ ਕਰੀਬ ਲੋਕ ਪਹੁੰਚੇ, ਜਿਨ੍ਹਾਂ ਵੱਲੋਂ ਜੋੜੇ ਨੂੰ ਆਸ਼ੀਰਵਾਦ ਦੇ ਨਾਲ-ਨਾਲ ਖੂਬ ਸਾਰੀਆਂ ਦੁਆਵਾਂ ਵੀ ਦਿੱਤੀਆਂ ਗਈਆਂ। ਦੱਸ ਦਈਏ ਕਿ Celebration ਸਮਾਰੋਹ ਨੂੰ ਉਲੀਕਣ ਲਈ ਸੁਖਰਾਜ ਕੰਗ ਦੇ ਭਰਾ ਸੁਖਜਿੰਦਰ ਸਿੰਘ ਜਿੰਦੀ ਨੇ ਬਹੁਤ ਸਹਿਯੋਗ ਦਿੱਤਾ। ਉਹਨਾਂ ਵੱਲੋਂ ਸਾਰੇ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਸਨ। ਇਸ ਖਾਸ ਮੌਕੇ ਤੇ ਸੁਖਰਾਜ ਕੰਗ ਦੀ ਮਾਂ ਵੱਲੋਂ ਆਪਣੀ ਨੂੰਹ ਨੂੰ ਸੋਨੇ ਦਾ ਸੈੱਟ ਤੋਹਫੇ ਵਜੋਂ ਦਿੱਤਾ ਗਿਆ। ਜਗਮੀਤ ਅਤੇ ਸੁਖਰਾਜ ਕੰਗ ਦੇ ਤਿੰਨੋਂ ਬੱਚੇ ਵੀ ਪਾਰਟੀ ਵਿੱਚ ਸ਼ਾਮਲ ਹੋਏ, ਜਿਨ੍ਹਾਂ ਵੱਲੋਂ ਬਹੁਤ ਸੋਹਣੀ ਸਪੀਚ ਦਿੱਤੀ ਗਈ। ਬੱਚਿਆਂ ਨੇ ਕਿਹਾ ਕਿ ਸਾਡੇ ਮਾਤਾ-ਪਿਤਾ ਨੇ ਸਾਡੇ ਲਈ ਬਹੁਤ ਮਿਹਨਤ ਕੀਤੀ ਹੈ, ਸਾਨੂੰ ਪਾਲ ਪਲੋਸ ਕੇ ਵੱਡਾ ਕੀਤਾ ਅਤੇ ਸਾਡੇ ਸਾਰੇ ਸ਼ੌਂਕ ਪੁਗਾਏ। ਉਹਨਾਂ ਕਿਹਾ ਕਿ ਸਾਡੇ ਮਾਪਿਆਂ ਨੇ ਸਾਨੂੰ ਚੰਗੀ ਪੜ੍ਹਾਈ ਕਰਵਾਈ ਤਾਂ ਕਿ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਤਰੱਕੀ ਕਰ ਸਕੀਏ। ਉਹਨਾਂ ਕਿਹਾ, ਸਾਨੂੰ ਸਾਡੇ ਮਾਤਾ-ਪਿਤਾ ਤੇ ਬਹੁਤ ਮਾਣ ਮਹਿਸੂਸ ਹੁੰਦਾ ਹੈ। ਇਸ ਖਾਸ ਪ੍ਰੋਗਰਾਮ ਨੂੰ ਸਾਰੰਗ ਰੇਡੀਓ ਦੇ ਹੋਸਟ ਰਾਜਵੀਰ ਸਿੰਘ ਬੋਪਾਰਾਏ ਨੇ ਹੋਸਟ ਕੀਤਾ ਅਤੇ ਸਟੇਜ ਦੀ ਜ਼ਿੰਮੇਵਾਰੀ ਬਾਖੂਬੀ ਨਿਭਾਈ। ਇਸ ਖਾਸ ਮੌਕੇ ਨੂੰ ਮਨਾਉਣ ਲਈ ਵੱਖ-ਵੱਖ ਮੀਡੀਆ ਅਦਾਰਿਆਂ ਦੇ ਪਤਵੰਤੇ ਸੱਜਣ ਪਹੁੰਚੇ। ਗਾਉਂਦਾ ਪੰਜਾਬ ਰੇਡੀਓ ਦੇ ਕਰਤਾ ਧਰਤਾ ਜੋਗਿੰਦਰ ਸਿੰਘ ਬਾਸੀ, ਗਾਉਂਦਾ ਪੰਜਾਬ ਰੇਡੀਓ ਤੋਂ ਹੀ ਗੁਰਪੇਜ ਸਿੰਘ ਸੰਧੂ, ਅਮਰਜੀਤ ਸਿੱਧੂ, ਹਮਦਰਦ ਟੀਵੀ ਦੇ ਸੀਈਓ ਸਰਦਾਰ ਅਮਰ ਸਿੰਘ ਭੁੱਲਰ, ਰੌਣਕ ਪੰਜਾਬ ਦੀ ਤੇ ਉਡੀਕ ਰੇਡੀਓ ਤੋਂ ਸੋਢੀ ਨਾਗਰਾ, ਵਿਜ਼ਨ ਆਫ ਪੰਜਾਬ ਤੋਂ ਟੀਵੀ ਹੋਸਟ ਟੋਨੀ ਜੋਹਲ, ਦੇਸ਼ ਪ੍ਰਦੇਸ਼ ਰੇਡੀਓ ਅਤੇ ਟੀਵੀ ਤੋਂ ਤੇਜਿੰਦਰ ਸਿੰਘ ਸਿੱਧੂ Celebration ਵਿੱਚ ਸ਼ਾਮਲ ਹੋਏ ਅਤੇ ਕੰਗ ਪਰਿਵਾਰ ਨੂੰ ਮੁਬਾਰਕਾਂ ਦਿੱਤੀਆਂ। ਸੁਖਰਾਜ ਕੰਗ ਅਤੇ ਪੂਰੇ ਕੰਗ ਪਰਿਵਾਰ ਵੱਲੋਂ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਲੋਕਾਂ ਦਾ ਉਹਨਾਂ ਨੂੰ ਇੰਨਾ ਮਾਣ ਬਖਸ਼ਣ ਲਈ ਤਹਿ ਦਿਲੋਂ ਧੰਨਵਾਦ ਕੀਤਾ ਗਿਆ। Bureau report, Hamdard T V.